ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਵੀ ਆਪਾਂ ਤਿਆਰੀਆਂ ਕਰ ਰਹੇ ਹਾਂ, ਇੱਕ ਤਾਂ ਖਨੌਰੀ ਬਾਰਡਰ ਦੀ ਤਿਆਰੀ ਕਰ ਰਹੇ ਹਾਂ, ਇਹਦੋਂ ਗਾਂਹ ਛੇ ਨੂੰ ਜਿਹੜਾ ਵਾ ਸ਼ੰਭੂ ਬਾਰਡਰ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਵਾ, ਉਹਦੀ ਵੀ ਤਿਆਰੀ ਕਰ ਰਹੇ ਹਾਂ। ਦੂਸਰਾ ਬੇਨਤੀ ਆ ਵੀ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦਾ ਜਥਾ ਸ਼ੰਭੂ ਬਾਰਡਰ ਤੇ ਜਾਣਾ ਹੈਗਾ, ਜਿਹੜਾ ਅਸੀਂ ਉਹਦੀ ਵਿਉਂਤ ਬਣਾ ਰਹੇ ਹਾਂ ਵੀ ਉਹ ਉਨੱਤੀ ਨੂੰ ਆਪਾਂ ਜਨਵਰੀ ਨੂੰ ਇਕੱਠੇ ਹੋਵਾਂਗੇ ਔਰ ਲਗਭਗ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਤਿੰਨ ਸੌ ਤੋਂ ਲੈ ਕੇ ਚਾਰ ਸੌ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਸ਼ੰਭੂ ਬਾਰਡਰ ਨੂੰ ਜਾਣਗੀਆਂ। ਉਹਦੇ ਵਾਸਤੇ ਬੇਨਤੀ ਆ ਵੀ ਹਰੇਕ ਪਿੰਡ ਵਿੱਚ ਜਾ ਕੇ ਕੱਲ੍ਹ ਤੁਰ ਪਓ, ਪਰਸੋਂ ਚੌਥ ਹਰੇਕ ਪਿੰਡ ਦੇ ਵਿੱਚ ਜਿਹੜੀ ਆ ਟਰੈਕਟਰ ਟਰਾਲੀ ਤਿਆਰ ਕੀਤਾ ਜਾਵੇ ਔਰ ਹਰੇਕ ਪਿੰਡ ਦੇ ਜਾ ਕੇ ਆਪ ਟਰਾਲੀ ਜਿਹੜੀ ਟਰੈਕਟਰ ਟਰਾਲੀ ਜਿਹੜੀ ਆ ਉਹ ਉੱਤੇ ਤਰਪਾਲ ਪਾਈ ਜਾਵੇ। ਤੋ ਇਸ ਕਰਕੇ ਆ ਵੀ ਇਹ ਕੰਮ ਜਿਹੜਾ ਵਾ ਆਪਾਂ ਆਉਣ ਵਾਲੇ ਸਮੇਂ 'ਚ ਕਰੀਏ ਤਾਂ ਜੋ ਜਿਹੜਾ ਵਾ ਵੱਧ ਤੋਂ ਵੱਧ ਗਿਣਤੀ ਵਿੱਚ ਸਾਡੀਆਂ ਟਰੈਕਟਰ ਟਰਾਲੀਆਂ ਜਾ ਸਕਣ। ਸੋ ਇਹਦੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਸੀਗੀ ਜਿਹੜੀ ਮੈਂ ਕੀਤੀ ਆ। ਤਾਂ ਅਸੀਂ ਇਹਦੋਂ ਗਾਹਾਂ ਹੁਣ ਸਮਾਂ ਵਾ ਇੱਕ ਪਿੰਡ ਦੇ ਨਾਲ ਇੱਕ ਪਿੰਡ ਹੋਰ ਨਵਾਂ ਜੋੜਿਆ ਜਾਵੇ। ਇਹਦੋਂ ਗਾਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਫੰਡ ਕਲੈਕਸ਼ਨ ਨਹੀਂ ਹੋ ਸਕਿਆ, ਕੋਈ ਇੱਕ ਅੱਧਾ ਰਹਿ ਗਿਆ, ਉਹਨਾਂ ਵਿੱਚ ਵੱਧ ਤੋਂ ਵੱਧ ਜਿਹੜਾ ਵਾ ਫੰਡ ਇਕੱਠਾ ਕੀਤਾ ਜਾ ਸਕੇ। ਦਿੱਲੀ ਅੰਦੋਲਨ ਦੋ ਚੜ੍ਹਦੀ ਕਲਾ ਵਿੱਚ ਲਗਭਗ ਆ ਥੋੜੇ ਦਿਨ ਰਹਿ ਗਏ ਆ, ਅੱਜ ਅਸੀਂ ਤਿੰਨ 'ਚ ਬੈਠੇ ਆ, ਲਗਭਗ ਦਸਾਂ ਦਿਨਾਂ ਬਾਅਦ ਇਹਨੇ ਗਿਆਰਾਂ ਮਹੀਨੇ ਆਪਦੇ ਪੂਰੇ ਕਰ ਲੈਨੇ ਆ ਤੇ ਚਾਲੀ ਦਿਨਾਂ ਬਾਅਦ ਇਹਨੇ ਇੱਕ ਸਾਲ ਪੂਰਾ ਆਪਦਾ ਕਰ ਲੈਣਾ ਵਾ। ਇਸ ਕਰਕੇ ਪਿੰਡਾਂ 'ਚ ਜਾ ਕੇ ਕਿਸਾਨਾਂ ਮਜ਼ਦੂਰਾਂ ਦੇ ਵਿਹੜੇ 'ਚ ਆਪਾਂ ਗੱਲ ਲੈ ਕੇ ਜਾਈਏ ਵੀ ਭਾਈ ਆਮ ਜਨਤਾ ਨੂੰ ਪਿੰਡਾਂ 'ਚ ਕਿਸ ਤਰੀਕੇ ਵੀ ਸਪੀਕਰ ਲਾ ਕੇ ਬੋਲੋ, ਜਿਵੇਂ ਮਰਜ਼ੀ ਗੱਲ ਹੈ, ਜੋ ਆਮ ਪਿੰਡਾਂ ਜਿਹੜੇ ਪਿੰਡਾਂ 'ਚ ਜਥੇਬੰਦੀ ਨਹੀਂ ਵੀ ਹੈਗੀ ਉਹਨਾਂ ਪਿੰਡਾਂ ਦੇ ਵਿੱਚ ਵੀ ਜਾ ਕੇ ਬੇਨਤੀ ਕੀਤੀ ਜਾਵੇ। ਪਹਿਲੋਂ ਵੀ ਪਿੰਡਾਂ ਦੀਆਂ ਪੰਚਾਇਤਾਂ ਨੇ ਬਹੁਤ ਵੱਡਾ ਸਾਥ ਦਿੱਤਾ ਹੈਗਾ, ਹੁਣ ਵੀ ਪਿੰਡਾਂ ਦੀਆਂ ਪੰਚਾਇਤਾਂ ਨੂੰ, ਯੂਥ ਕਲੱਬਾਂ ਨੂੰ ਬੇਨਤੀ ਕੀਤੀ ਜਾਵੇ ਵੀ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਐਸੇ ਮਹੀਨੇ ਦੇ ਅਖੀਰ 'ਚ ਉਨੱਤੀ ਨੂੰ ਅਸੀਂ ਸ਼ੰਭੂ ਬਾਰਡਰ ਨੂੰ ਆਪਦਾ ਜਥਾ ਲੈ ਕੇ ਤੁਰਨਾ, ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਜਿੰਨਾ ਪਿੰਡਾਂ ਦੇ ਜਥੇਬੰਦੀਆਂ ਨਹੀਂ ਵੀ ਬਣੀਆਂ ਹੈਗੀਆਂ ਉਹਨਾਂ ਪਿੰਡਾਂ ਦੇ ਵੀ ਕਿਸਾਨ ਮਜ਼ਦੂਰ, ਖਾਸ ਕਰਕੇ ਨੌਜਵਾਨ, ਅੱਗੇ ਆਉਣ ਔਰ ਅੰਮ੍ਰਿਤਸਰ ਜ਼ਿਲ੍ਹੇ ਚੋਂ ਘੱਟੋ ਘੱਟ ਤਿੰਨ ਸੌ ਚਾਰ ਸੌ ਟਰੈਕਟਰ ਟਰਾਲੀ ਸ਼ੰਭੂ ਬਾਰਡਰ ਨੂੰ ਰਵਾਨਾ ਹੋਵੇ ਆਉਣ ਵਾਲੇ ਸਮੇਂ ਵਿੱਚ। ਇਸ ਕਰਕੇ ਇਹ ਗੱਲਾਂ ਸਾਨੂੰ ਹਰ ਪਿੰਡ ਦੇ ਵਿੱਚ ਲੈ ਕੇ ਜਾਣੀਆਂ ਚਾਹੀਦੀਆਂ। ਔਰ ਇਸ ਗੱਲ ਦਾ ਜਿਹੜੇ ਕਸਬੇ ਜਾਓ, ਸ਼ਹਿਰ 'ਚ ਜਾਓ, ਜਿਵੇਂ ਪੂਰੇ ਪੰਜਾਬੀਆਂ ਨੇ, ਤਿੰਨ ਕਰੋੜ ਪੰਜਾਬੀਆਂ ਨੇ ਪੰਜਾਬ ਬੰਦ ਦਾ ਹੰਗਾਰਾ ਭਰਿਆ ਵਾ, ਉਸ ਵਾਸਤੇ ਉਹਨਾਂ ਦਾ ਧੰਨਵਾਦ ਵੀ ਕਰੋ। ਔਰ ਇਹ ਵੀ ਕਹੋ ਵੀ ਗਾਂਹ ਵੀ ਸਾਰੇ ਪੰਜਾਬ ਦੀ ਲੋੜ ਹੈਗੀ ਆ, ਸਾਰੇ ਪੰਜਾਬੀਆਂ ਕਰਕੇ ਹੀ ਜਿਹੜਾ ਵਾ ਉਹ ਖਨੌਰੀ ਬਾਰਡਰ ਤੇ ਅਟੈਕ ਕਰਨ ਤੋਂ ਸਰਕਾਰ ਪਿੱਛੇ ਭੱਜੀ ਹੈਗੀ ਆ। ਜਿਹੜਾ ਨਵਾਂ ਖਲੜਾ ਆ ਰਿਹਾ, ਤਿੰਨ ਖੇਤੀ ਕਾਨੂੰਨ ਜਿਹੜੇ ਪਹਿਲੋਂ ਵਾਪਸ ਲਏ ਸੀ, ਉਹ ਨਵੇਂ ਰੂਪ ਵਿੱਚ ਆਇਆ ਹੈਗਾ, ਉਹਦੇ ਤੇ ਇਹ ਮੰਗ ਕਰੋ ਪਿੰਡਾਂ 'ਚ ਵੀ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਸਾਹਿਬ ਵਿਧਾਨ ਸਭਾ ਦੇ ਵਿੱਚ ਇਜਲਾਸ ਦੇ ਵਿੱਚ ਇਹਦਾ ਮਤਾ ਰੱਦ ਕਰਨ ਔਰ ਸਾਡੀਆਂ ਜਿਹੜੀਆਂ ਬਾਰਾਂ ਮੰਗਾਂ ਉਹਦੇ ਹੱਕ ਵਿੱਚ ਮਤਾ ਪਾਸ ਕਰਨ। ਇਹ ਤਿੰਨ ਕਰੋੜ ਪੰਜਾਬੀਆਂ ਕਰਕੇ ਜਿਹੜਾ ਹਮਲਾ ਵਾ ਉਹ ਟਲਿਆ ਹੈਗਾ ਵਾ, ਜੋ ਅਸੀਂ ਸਮਝਦੇ ਹੈਗੇ ਆ। ਔਰ ਮੋਦੀ ਸਰਕਾਰ ਭਾਰਤ ਦੇ ਲੋਕਾਂ ਤੋਂ ਵੱਡੀ ਨਹੀਂ ਹੈਗੀ। ਔਰ ਜਿਵੇਂ ਦੋਵੇਂ ਫੋਰਮਾਂ ਨੇ ਫੈਸਲਾ ਕਰ ਲਿਆ ਵੀ ਕਿਸੇ ਕਿਸਮ ਦੀ ਕਿਸੇ ਕਮੇਟੀ ਦੇ ਵਿੱਚ ਜਿਹੜੀ ਆ ਆਪਣੀ ਗੱਲ ਕਰਨ ਨਹੀਂ ਪਹੁੰਚਾਂਗੇ, ਨਾ ਕਿਸੇ ਕਿਸਮ ਦੀ ਕੋਈ ਜਿਹੜਾ ਡੱਲੇਵਾਲ ਸਾਹਿਬ ਨੇ ਉਹ ਮੈਡੀਕਲ ਸਹਾਇਤਾ ਲੈਣਗੇ, ਸਰਕਾਰ ਜੋ ਮਰਜ਼ੀ ਕਰੇ। ਔਰ ਦੇਖੋ ਜਿਹੜੇ ਇਹ ਗੱਲ ਕਹਿ ਰਹੇ ਆ ਅਖੌਤੀ ਬੁੱਧੀਜੀਵੀ ਵੀ ਜਿਹੜੀ W T O ਵਾ ਉਹ ਐਮਐਸਪੀ ਗਰੰਟੀ ਕਾਨੂੰਨ ਲੈਣ ਦੇ ਵਿੱਚ ਆੜੇ ਆਊਗੀ। ਦੇਖੋ, ਸਰਕਾਰ ਦੀ ਆਪ ਦੀ ਕਮੇਟੀ, ਇਕੱਤੀ ਮੈਂਬਰੀ ਕਮੇਟੀ ਪਾਰਲੀਮੈਂਟ ਦੀ, ਉਸ ਕਮੇਟੀ ਨੇ ਪਾਸ ਕਰ ਦਿੱਤਾ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ ਵਾ। ਹੁਣ ਸਰਕਾਰ ਦੀ ਕਮੇਟੀ ਨੂੰ W T O ਤੇ ਨਜ਼ਰ ਨਹੀਂ ਆ ਰਿਹਾ। W T O ਤੋਂ ਭਾਰਤ ਬਾਹਰ ਆਵੇ ਹੋਰ ਮਸਲਾ ਵਾ ਔਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣੇ ਮਸਲਾ ਹੋਰ ਆ। ਇਹਨੂੰ ਰਲਗੱਡ ਨਹੀਂ ਕਰਨਾ ਚਾਹੀਦਾ। ਕਈ ਅਖੌਤੀ ਬੁੱਧੀਜੀਵੀ ਲੋਕਾਂ ਨੂੰ ਗੁੰਮਰਾਹ।